ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਇੱਕ ਵਾਰੀ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Janvar mehkama ਤੇ। ਜਿਹੜੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਵੀ ਦਬਾ ਦਿਓ, ਤਾਂ ਜੋ ਆਪਣੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਮੇਂ ਸਿਰ ਪਹੁੰਚ ਸਕੇ। ਜਿਸ ਤਰ੍ਹਾਂ ਦੋਸਤੋ ਤੁਸੀਂ ਸਾਰੇ ਜਾਣਦੇ ਹੋ ਕਿ ਆਪਾਂ ਸਮੇਂ-ਸਮੇਂ ਸਿਰ ਤੁਹਾਡੇ ਲਈ ਜਾਣਕਾਰੀ ਵਾਲੀਆਂ ਵੀਡੀਓ ਬਣਾਉਂਦੇ ਰਹਿੰਦੇ ਆ। ਸੋ ਇਸ ਵਾਰ ਵੀ ਆਪਾਂ ਜਿਹੜੀ ਬਹੁਤ ਹੀ ਜਾਣਕਾਰੀ ਵਾਲੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਆ। ਬਹੁਤ ਸਾਰੇ ਵੀਰ ਕਾਫੀ ਦਿਨਾਂ ਤੋਂ ਕਮੈਂਟ ਕਰ ਰਹੇ ਸੀਗੇ। ਸੋ ਮੈਂ ਕਿਸੇ ਪਾਸੇ ਬਿਜੀ ਹੋਣ ਕਰਕੇ 2-3 ਦਿਨ ਹੋ ਗਏ ਕੋਈ ਵੀਡੀਓ ਅਪਲੋਡ ਨਹੀਂ ਕਰ ਪਾਏ, ਉਹਦੇ ਲਈ ਮਾਫੀ ਚਾਹੁੰਦੇ ਆ। ਸੋ ਅੱਜ ਦਾ ਆਪਣਾ ਜਿਹੜਾ ਟੌਪਿਕ ਆ, ਉਹ ਆ ਬੱਚਿਆਂ ਦੀ ਵੈਕਸੀਨੇਸ਼ਨ। ਅੱਜ ਆਪਾਂ ਤੁਹਾਨੂੰ ਪ੍ਰੋਪਰ ਵੈਕਸੀਨੇਸ਼ਨ ਬਾਰੇ ਦੱਸਾਂਗੇ ਕਿ ਵੈਕਸੀਨੇਸ਼ਨ ਆਪਾਂ ਕਿਉਂ ਕਰਦੇ ਆ, ਕਿਹੜੇ ਮੁਰਗਿਆਂ ਲਈ ਜ਼ਰੂਰੀ ਆ ਤੇ ਕਿਹੜੇ ਮੁਰਗਿਆਂ ਲਈ ਵੈਕਸੀਨੇਸ਼ਨ ਜ਼ਰੂਰੀ ਨਹੀਂ ਹੁੰਦੀ, ਕਿੰਨਾਂ ਲਈ ਆਪਾਂ ਨਹੀਂ ਕਰ ਸਕਦੇ, ਕਿੰਨਾਂ ਨੂੰ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਆ। ਸੋ ਆਪਾਂ ਸਾਰੀ ਵੀਡੀਓ ਇਹ ਪ੍ਰੋਪਰ ਤਰੀਕੇ ਨਾਲ ਤੁਹਾਨੂੰ ਸਮਝਾਵਾਂਗੇ। ਵੀਡੀਓ ਦੇ ਅੰਤ ਤੱਕ ਬਣੇ ਰਹੋ ਤਾਂ ਜੋ ਤੁਸੀਂ ਸਾਰੀ ਗੱਲਬਾਤ ਪ੍ਰੋਪਰ ਤਰੀਕੇ ਨਾਲ ਸਮਝ ਸਕੋ। ਜਦੋਂ ਆਪਾਂ ਸਕਿੱਪ ਕਰਕੇ ਵੀਡੀਓ ਦੇਖਦੇ ਹਾਂ, ਉਦੋਂ ਆਪਾਂ ਨੂੰ ਦੋਸਤੋ ਜਿਹੜੀ ਵੀਡੀਓ ਦੀ ਸਮਝ ਨਹੀਂ ਆਉਂਦੀ ਪ੍ਰੋਪਰ। ਜਦੋਂ ਕੋਈ ਵੀ ਜਾਣਕਾਰੀ ਅਧੂਰੀ ਹੁੰਦੀ ਆ, ਉਦੋਂ ਆਪਾਂ ਉਹਦੇ ਬਾਰੇ ਆਪਾਂ ਪ੍ਰੋਪਰ ਜਾਣਕਾਰੀ ਨਹੀਂ ਲੈ ਸਕਦੇ। ਸੋ ਦੋਸਤੋ, ਜਦੋਂ ਪੋਲਟਰੀ ਫਾਰਮਿੰਗ ਦੀ ਗੱਲ ਆਪਣੇ ਦਿਮਾਗ 'ਚ ਆਉਂਦੀ ਆ, ਤਾਂ ਸਭ ਤੋਂ ਪਹਿਲਾਂ ਕਿਸਾਨ ਭਰਾ ਜਾਂ ਜਿਹੜੇ ਪੋਲਟਰੀ ਫਾਰਮਿੰਗ ਦਾ ਕੰਮ ਕਰਨਾ ਚਾਹੁੰਦੇ ਨੇ, ਉਹਨਾਂ ਦੇ ਦਿਮਾਗ 'ਚ ਇਹ ਗੱਲ ਜਾਂਦੀ ਹੈ ਕਿ ਜਿਹੜੀ ਵੈਕਸੀਨੇਸ਼ਨ ਆ ਉਹ ਕਿਵੇਂ ਹੋਊਗੀ ਜਾਂ ਵੈਕਸੀਨੇਸ਼ਨ ਕਰਨ ਦੇ ਕੀ ਤਰੀਕੇ ਨੇ, ਕਿਹੜੀ ਵੈਕਸੀਨੇਸ਼ਨ ਹੋਊਗੀ। ਵੀਰ ਇਹ ਗੱਲ 'ਚ ਬਹੁਤ ਜ਼ਿਆਦਾ ਉਲਝ ਜਾਂਦੇ ਨੇ। ਹੁਣ ਵੀ ਜਿਸ ਤਰ੍ਹਾਂ ਕਮੈਂਟ ਬਹੁਤ ਸਾਰੇ ਆਉਂਦੇ ਨੇ ਵੀਰਾਂ ਦੇ। ਸੋ ਦੋਸਤੋ, ਜਦੋਂ ਵੈਕਸੀਨੇਸ਼ਨ ਆਪਾਂ ਨੇ ਕਰਨੀ ਹੈਗੀ, ਜਿਹੜੀ ਵੈਕਸੀਨੇਸ਼ਨ ਕਰਨ ਸਮੇਂ ਸਾਰੀਆਂ ਸਾਵਧਾਨੀਆਂ ਕਿਹੜੀਆਂ ਵਰਤਣੀਆਂ ਨੇ, ਉਹ ਆਪਾਂ ਤੁਹਾਨੂੰ ਦੱਸਾਂਗੇ। ਜਦੋਂ ਆਪਾਂ ਪੋਲਟਰੀ ਫਾਰਮਿੰਗ ਕਰਨਾ ਚਾਹੁੰਦੇ ਹਾਂ, ਸਫਲ ਪੋਲਟਰੀ ਫਾਰਮਿੰਗ ਕਰਨਾ ਚਾਹੁੰਦੇ ਹਾਂ, ਉਹ 'ਚ ਵੈਕਸੀਨੇਸ਼ਨ ਦੀ ਬਹੁਤ ਜ਼ਿਆਦਾ ਮਹੱਤਤਾ ਜਿਹੜੀ ਵੱਧ ਜਾਂਦੀ ਹੈਗੀ। ਜਦੋਂ ਆਪਾਂ ਵੈਕਸੀਨੇਸ਼ਨ ਨਹੀਂ ਕਰਦੇ ਤਾਂ ਇਹਨਾਂ ਨੂੰ ਕਾਫੀ ਜ਼ਿਆਦਾ ਜਿਹੜੀਆਂ ਬਿਮਾਰੀਆਂ ਉਹ ਘੇਰ ਸਕਦੀਆਂ ਨੇ ਤੇ ਆਪਾਂ ਨੂੰ ਜਿਹੜਾ ਕਾਫੀ ਜ਼ਿਆਦਾ ਲਾਸ ਹੋ ਸਕਦਾ। ਸੋ ਜਿਹੜੇ ਵੀਰ ਕਮਰਸ਼ੀਅਲ ਤੌਰ 'ਤੇ, ਪ੍ਰੋਪਰ ਅਫੀਸ਼ੀਅਲ ਤੌਰ 'ਤੇ ਇਹਨੂੰ ਕੰਮ ਨੂੰ ਕਰਦੇ ਨੇਗੇ, ਪ੍ਰੋਪਰ 100, 200, 300 ਬਰਡ ਪਾ ਕੇ, ਉਹਨਾਂ ਲਈ ਵੈਕਸੀਨੇਸ਼ਨ ਬਹੁਤ ਜ਼ਿਆਦਾ ਜ਼ਰੂਰੀ ਆ। ਜਿਹੜੇ ਵੀਰ ਘਰੇ 10-20 ਮੁਰਗੀਆਂ ਰੱਖਦੇ ਨੇ, 50 ਮੁਰਗੀਆਂ ਰੱਖਦੇ ਨੇ, ਉਹਨਾਂ ਨੂੰ ਕੋਈ ਏਡੀ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਆਪਾਂ 10-20 ਮੁਰਗੀਆਂ ਰੱਖੀਆਂ ਹੁੰਦੀਆਂ ਨੇ। ਜੇਕਰ ਉਹ ਕਰ ਸਕਦੇ ਨੇ ਤਾਂ ਬਹੁਤ ਵਧੀਆ ਗੱਲ ਆ, ਇਹ ਨਹੀਂ ਕਹਿੰਦੇ ਆਪਾਂ ਨਾ ਕਰੋ, ਪਰ ਜੇਕਰ ਆਪਾਂ 10-20 ਮੁਰਗੀਆਂ ਘਰੇ ਰੱਖਦੇ ਹਾਂ, ਉਹਨਾਂ ਲਈ ਕੋਈ ਜ਼ਿਆਦਾ ਏਡੀ ਖਾਸ ਜ਼ਰੂਰਤ ਨਹੀਂ ਹੁੰਦੀ।
ਦੋਸਤੋ, ਹੁਣ ਆਪਾਂ ਗੱਲਬਾਤ ਕਰਦੇ ਹਾਂ ਕਿ ਕਿਹੜੀ ਵੈਕਸੀਨੇਸ਼ਨ ਕਿਸ ਟਾਈਮ ਕਰਨੀ ਹੈ ਜੀ। ਸਭ ਤੋਂ ਪਹਿਲਾਂ ਦੋਸਤੋ, ਜਦੋਂ ਇੱਕ ਦਿਨ ਦਾ ਆਪਾਂ ਬੱਚਾ ਲੈ ਕੇ ਆਉਣੇ ਆਂਗੇ, ਉਦੋਂ ਆਪਾਂ ਨੂੰ ਜਿਹੜਾ ਹੈਚਰੀ ਵਾਲੇ ਵੀਰ ਨੇ ਜਾਂ ਫਾਰਮ ਵਾਲੇ ਵੀਰ ਨੇ, ਉਹ ਆਪਾਂ ਨੂੰ ਪ੍ਰੋਪਰ ਇੱਕ ਦਿਨ ਦੇ ਬੱਚੇ ਨੂੰ ਵੈਕਸੀਨੇਸ਼ਨ ਕਰਕੇ ਦਿੰਦੇ ਨੇ। ਤੁਸੀਂ ਇਹਦੇ ਬਾਰੇ ਜਾਣਕਾਰੀ ਵੀ ਲੈਣੀ ਹੈ ਕਿ ਭਾਈ ਤੁਸੀਂ ਵੈਕਸੀਨੇਸ਼ਨ ਇਹਦੀ ਇੱਕ ਦਿਨ ਦੇ ਬੱਚੇ ਦੀ ਕੀਤੀ ਹੋਈ ਹੈਗੀ। ਜੇਕਰ ਉਹ ਇੱਕ ਦਿਨ ਵਾਲੀ ਵੈਕਸੀਨੇਸ਼ਨ ਨਹੀਂ ਕਰਦੇ ਤਾਂ ਅੱਗੇ ਜਾ ਕੇ ਬਹੁਤ ਵੱਡੀਆਂ ਪ੍ਰੋਬਲਮ ਆ ਜਾਂਦੀਆਂ ਨੇ। ਸੋ ਆਪਾਂ ਉਹਨਾਂ ਤੋਂ ਪੁੱਛ ਕੇ ਲੈਣਾ ਕਿ ਇਹਦੀ ਇੱਕ ਦਿਨ ਵਾਲੇ ਬੱਚੇ ਦੀ ਵੈਕਸੀਨੇਸ਼ਨ ਇੱਕ ਦਿਨ ਵਾਲੀ ਕੀਤੀ ਹੋਈ ਆ। ਸੋ ਅੱਗੇ ਜਿਹੜੀ ਆਪਾਂ ਕਰਨੀ ਆ, ਸਭ ਤੋਂ ਪਹਿਲਾਂ ਆਪਾਂ ਦੋਸਤੋ ਕਰਨੀ ਆ 5 ਦਿਨਾਂ ਤੇ। 5 ਦਿਨਾਂ ਤੇ ਰਾਣੀ ਖੇਤ ਬਿਮਾਰੀ ਤੋਂ ਬਚਾਅ ਲਈ ਲਸੋਟਾ ਵੈਕਸੀਨੇਸ਼ਨ ਆਪਾਂ ਨੇ ਕਰਨੀ ਆ। ਸੋ ਆਪਾਂ ਜਿਹੜੀ ਸਕਰੀਨ ਤੇ ਤੁਹਾਨੂੰ ਫੋਟੋ ਵੀ ਦਿਖਾ ਰਹੇ ਹਾਂ, ਲਸੋਟਾ ਵੈਕਸੀਨੇਸ਼ਨ ਕਿਸੇ ਵੀ ਡਾਕਟਰ ਤੋਂ ਮਿਲ ਜੂਗੀ। ਲਸੋਟਾ ਵੈਕਸੀਨੇਸ਼ਨ ਦੋਸਤੋ, ਜਿਵੇਂ ਕਿ ਰਾਣੀ ਖੇਤ ਬਿਮਾਰੀ ਹੋ ਗਈ, CRD ਬਿਮਾਰੀ ਹੋ ਗਈ, ਇਹਨਾਂ ਤੋਂ ਇਹ ਬਚਾਉਂਦੀ ਆ। ਪਹਿਲੇ ਮਤਲਬ ਕਿ ਜਦੋਂ 4 ਦਿਨ ਲੰਘ ਗਏ, ਪੰਜਵੇਂ ਦਿਨ ਲਸੋਟਾ ਵੈਕਸੀਨੇਸ਼ਨ ਕਰਨੀ ਆ। ਹੁਣ ਕਿਵੇਂ ਕਰਨੀ ਆ ਲਸੋਟਾ ਵੈਕਸੀਨੇਸ਼ਨ ਦੋਸਤੋ? ਜਾਂ ਤਾਂ ਆਪਾਂ ਅੱਖ 'ਚ ਡਰੋਪ ਪਾ ਕੇ ਕਰ ਸਕਦੇ ਆਂਗੇ, ਠੀਕ ਹੈ ਜੀ, ਜਾਂ ਫਿਰ ਆਪਾਂ ਉਹਨਾਂ ਦੇ ਨੱਕ 'ਚ ਜਾਂ ਫਿਰ ਕੰਨ 'ਚ ਇੱਕ ਇੱਕ ਡਰੋਪ ਪਾ ਕੇ ਕਰ ਸਕਦੇ ਹਾਂ ਜੀ, ਠੀਕ ਹੈ ਜੀ। ਇਹ 'ਚ ਘਬਰਾਉਣ ਦੀ ਲੋੜ ਨਹੀਂ, ਤੁਸੀਂ ਅੱਖ 'ਚ ਵੀ ਡਰੋਪ ਪਾ ਸਕਦੇ ਹੋ। ਸੋ ਜਿਹੜੇ ਵੈਕਸੀਨੇਸ਼ਨ ਆ, ਉਹਨਾਂ ਦੇ ਜਿਹੜੇ ਪੈਕਿੰਗ ਆਉਂਦੀ ਉਹ ਅਲੱਗ-ਅਲੱਗ ਆਉਂਦੀ, ਉਹ ਤੁਸੀਂ ਡਾਕਟਰ ਤੋਂ ਪੁੱਛਣਾ ਕਿ ਕਿਸ ਹਿਸਾਬ ਨਾਲ ਕਿਵੇਂ ਮਿਕਸ ਕਰਨਾ ਗਾ ਇਹਨਾਂ ਨੂੰ, ਠੀਕ ਹੈ ਨਾ। ਉਹ ਦੋ ਤੁਹਾਨੂੰ ਬੋਟਲ ਦੇਣਗੇ, ਤੁਸੀਂ ਉਹ ਡਾਕਟਰ ਤੋਂ ਪੁੱਛ ਕੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਇੱਕ ਇੱਕ ਡਰੋਪ ਪਾ ਸਕਦੇ ਹੋ। ਉਦੋਂ ਬਾਅਦ ਦੋਸਤੋ ਜਿਹੜੀ ਲੱਗਣੀ ਆ, ਉਹ 15ਵੇਂ ਦਿਨ ਲੱਗਣੀ ਹੈਗੀ IBD vaccination. ਮੈਂ ਤੁਹਾਨੂੰ ਫੋਟੋ ਵੀ ਜਿਹੜੀ ਸਕਰੀਨ ਤੇ ਚੱਲ ਰਹੀ ਹੈ ਜਿਹੜੀ IBD vaccination, ਇਹ ਦੋਸਤੋ ਸਾਰੀਆਂ ਬਿਮਾਰੀਆਂ ਤੋਂ, ਜਿਹੜੀ ਵੀ ਆ ਇਹਨਾਂ ਨੂੰ ਬਿਮਾਰੀਆਂ ਆ ਸਕਦੀਆਂ ਨੇ ਵੱਡੇ ਹੋ ਕੇ, ਉਹ ਸਾਰੀਆਂ ਬਿਮਾਰੀਆਂ ਤੋਂ IBD vaccination ਜਿਹੜੀ ਉਹ ਰੱਖਿਆ ਕਰਦੀ ਹੈ ਇਹਨਾਂ ਦੀ। ਉਹ ਤੁਸੀਂ IBD vaccination ਤੁਸੀਂ ਕਿਤੋਂ ਵੀ ਲੈ ਸਕਦੇ ਹੋਗੇ, ਕਿਸੇ ਵੀ ਡਾਕਟਰ ਤੋਂ। ਸੋ ਇਹ 15ਵੇਂ ਦਿਨ ਵੈਕਸੀਨੇਸ਼ਨ ਲੱਗੂਗੀ। ਇਹਨੂੰ ਤੁਸੀਂ ਲਿਆ ਕੇ ਫਰਿੱਜ 'ਚ ਰੱਖਣਾ ਗਾ, ਗਰਮੀ ਵਾਲੇ ਮਾਹੌਲ 'ਚ ਜ਼ਿਆਦਾ ਨਹੀਂ ਰੱਖ ਸਕਦੇ, ਠੰਡੇ ਥਾਵੇਂ ਰੱਖਣਾ ਗਾ ਤੇ ਇਹਨੂੰ ਡਰਾਈ ਜਗ੍ਹਾ ਤੇ ਰੱਖਣਾ, ਕੋਈ ਪਾਣੀ ਵਗੈਰਾ ਨਾ ਇਹਦੇ ਉੱਪਰ ਹੋਵੇ। ਉਸ ਤੋਂ ਬਾਅਦ ਦੋਸਤੋ 21ਵੇਂ ਦਿਨ ਤੁਸੀਂ ਕਰਨੀ ਹੈਗੀ ਲਸੋਟਾ ਵੈਕਸੀਨੇਸ਼ਨ ਬੂਸਟਰ। ਉਹ ਨਾਰਮਲ ਲਸੋਟਾ ਸੀ, ਇਹ ਲਸੋਟਾ ਵੈਕਸੀਨੇਸ਼ਨ ਬੂਸਟਰ ਹੁੰਦੀ ਆ, ਤੁਸੀਂ ਡਾਕਟਰ ਨੂੰ ਕਹਿ ਕੇ ਲੈ ਸਕਦੇ ਹੋਗੇ। ਇਹ ਵੀ ਜਿਸ ਤਰ੍ਹਾਂ ਤੁਸੀਂ ਪਹਿਲਾਂ ਵਾਲੀ ਲਸੋਟਾ ਵੈਕਸੀਨੇਸ਼ਨ ਕੀਤੀ ਆ, ਉਸ ਤਰ੍ਹਾਂ ਹੀ ਇਹ ਕਰਨੀ ਹੈ ਜੀ। ਉਦੋਂ ਬਾਅਦ 28ਵੇਂ ਦਿਨ ਦੋਸਤੋ IBD ਜਿਹੜੀ ਤੁਸੀਂ ਪਹਿਲਾਂ 15ਵੇਂ ਦਿਨ ਕੀਤੀ ਸੀ, ਇਹ 28ਵੇਂ ਦਿਨ ਦੁਬਾਰੇ ਫਿਰ IBD booster, ਇਹ ਬੂਸਟਰ ਆਉਂਦੀ ਹੈਗੀ, ਬੂਸਟਰ ਵੈਕਸੀਨੇਸ਼ਨ ਤੁਸੀਂ 28ਵੇਂ ਦਿਨ ਫੇਰ ਕਰਨੀ ਹੈਗੀ। ਜਿਸ ਤਰ੍ਹਾਂ ਪਹਿਲਾਂ ਕੀਤੀ ਹੈਗੀ ਤੁਸੀਂ ਨੇ IBD, ਉਸ ਤਰ੍ਹਾਂ ਹੀ IBD booster vaccination ਕਰਨੀ ਹੈਗੀ। ਇਸ ਤਰ੍ਹਾਂ ਜੇਕਰ ਆਪਾਂ ਇਹ ਚਾਰ ਵੈਕਸੀਨੇਸ਼ਨਾਂ ਦੋਸਤੋ ਪ੍ਰੋਪਰ ਤਰੀਕੇ ਨਾਲ ਕਰ ਲੈਂਦੇ ਆਂਗੇ, ਤਾਂ ਆਪਾਂ ਅੱਗੇ ਜਾ ਕੇ ਆਪਣੇ ਜਾਨਵਰਾਂ ਨੂੰ, ਆਪਣੀਆਂ ਮੁਰਗੇ ਮੁਰਗੀਆਂ ਨੂੰ ਜਿਹੜਾ ਬਿਮਾਰੀ ਤੋਂ ਬਚਾ ਸਕਦੇ ਹਾਂ। ਜੇਕਰ ਆਪਾਂ ਇਹ ਵੈਕਸੀਨੇਸ਼ਨ ਨਹੀਂ ਕਰਦੇ ਤਾਂ ਅੱਗੇ ਜਾ ਕੇ ਇਹਨਾਂ ਨੂੰ ਬਿਮਾਰੀ ਲੱਗਣ ਦੇ ਬਹੁਤ ਜ਼ਿਆਦਾ ਚਾਂਸ ਵੱਧ ਜਾਂਦੇ ਨੇ ਤੇ ਫਾਰਮਾਂ ਦੇ ਫਾਰਮ ਵੀ ਦੋਸਤੋ ਖਾਲੀ ਹੋ ਜਾਂਦੇ ਨੇ। ਫਿਰ ਆਪਣਾ ਜਿਹੜਾ ਸ਼ੌਂਕ ਆ ਉਹ ਮਰ ਜਾਂਦਾ। ਤਾਂ ਕਿ ਹਰ ਇੱਕ ਬੰਦਾ ਇਹੀ ਸੋਚ ਕੇ ਕੰਮ ਕਰਦਾ ਕਿ ਆਪਾਂ ਨੂੰ ਜਿਹੜਾ ਪ੍ਰੋਫਿਟ ਹੋਵੇ। ਸੋ ਆਪਾਂ ਨਹੀਂ ਚਾਹੁੰਦੇ ਕਿਸੇ ਨੂੰ ਲਾਸ ਹੋਵੇ। ਇਸ ਤਰ੍ਹਾਂ ਦੋਸਤੋ ਤੁਸੀਂ ਚਾਰ ਵੈਕਸੀਨੇਸ਼ਨ ਕਰ ਸਕਦੇ ਹੋ। ਕਮੈਂਟ ਕਰਕੇ ਦੋਸਤੋ ਕਮੈਂਟਾਂ 'ਚ ਦੱਸਿਆ ਕਰੋ ਕਿ ਵੀਡੀਓ ਕਿਵੇਂ ਲੱਗੀ ਤੇ ਤੁਸੀਂ ਕਿੱਥੋਂ ਕਿੱਥੋਂ ਵੀਡੀਓ ਦੇਖਦੇ ਹੋ, ਕਿਹੜੀ ਕਿਹੜੀ ਜਗ੍ਹਾ ਤੋਂ, ਕਿਹੜੇ ਕਿਹੜੇ ਜ਼ਿਲ੍ਹੇ ਤੋਂ। ਜੇ ਕਿਸੇ ਵੀ ਵਿਸ਼ੇ ਤੇ ਵੀਡੀਓ ਚਾਹੀਦੀ ਹੁੰਦੀ ਹੈ, ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰਕੇ ਆਪਾਂ ਤੋਂ ਉਸੇ ਵਿਸ਼ੇ ਤੇ ਵੀਡੀਓ ਵੀ ਬਣਵਾ ਸਕਦੇ ਹੋ, ਆਪਾਂ ਤੁਹਾਡੇ ਲਈ ਵੀਡੀਓ ਬਣਾ ਦਾਂਗੇ। ਸੋ ਆਪਾਂ ਨੇ ਇੱਕ ਫੇਸਬੁੱਕ ਪੇਜ ਵੀ ਬਣਾਇਆ ਹੋਇਆ ਹੈਗਾ, ਤੁਸੀਂ ਉੱਥੇ ਜਾ ਕੇ ਵੀ ਆਪਣੀਆਂ ਵੀਡੀਓਜ਼ ਦੇਖ ਸਕਦੇ ਹੋ। ਸੋ ਇੱਕ ਆਪਾਂ ਡਿਸਕ੍ਰਿਪਸ਼ਨ 'ਚ ਆਪਣੀ Instagram ID ਦੇਤੀ। ਸੋ ਜਿਹੜੇ ਤੁਸੀਂ ਦੋਸਤੋ ਇਹ 'ਚ ਕਮੈਂਟ ਕਰਦੇ ਹੁੰਦੇ ਹੋ YouTube ਤੇ, ਉਹ ਕਈ ਵਾਰ ਆਪਾਂ ਨੂੰ ਨਹੀਂ ਪਤਾ ਲੱਗਦਾ ਕਿ ਤੁਸੀਂ ਕੀ ਕੀਤਾ। ਮੈਂ ਜਿਹੜਾ ਇਹਦੇ ਡਿਸਕ੍ਰਿਪਸ਼ਨ 'ਚ ਆਪਣੀ Instagram ID ਦੇਤੀ, ਤੁਸੀਂ ਉੱਥੇ ਜਾ ਕੇ ਆਪਾਂ ਤੋਂ ਕੋਈ ਵੀ ਸਵਾਲ ਪੁੱਛ ਸਕਦੇ ਹੋਗੇ। ਉੱਥੇ ਜਿਹੜਾ ਮੈਸੇਜ ਆਪਾਂ ਆਸਾਨੀ ਨਾਲ ਦੇਖਦੇ ਹਾਂ, ਡੇਲੀ ਇੰਸਟਾ ਯੂਜ਼ ਕਰਦੇ ਹਾਂ। Instagram ID ਮੈਂ ਦੇ ਦੂੰਗਾ, ਤੁਸੀਂ ਇੰਸਟਾ ਤੇ ਆ ਕੇ ਕੋਈ ਵੀ ਆਪਾਂ ਤੋਂ ਸਵਾਲ ਜਵਾਬ ਪੁੱਛ ਸਕਦੇ ਹੋ। ਤੇ ਆਪਣਾ ਇੱਕ WhatsApp group ਵੀ ਬਣਾਇਆ ਹੋਇਆ, ਜਿਹ 'ਚ ਆਪਾਂ ਮੁਰਗੀਆਂ ਦੇ ਪ੍ਰਤੀ ਜਾਣਕਾਰੀ ਦਿੰਦੇ ਹਾਂ ਸਾਰੀ। ਸਾਰੇ ਵੀਰ ਜਿਹੜੇ ਐਕਸਪਰਟ ਨੇ ਉਹ 'ਚ ਐਡ ਨੇਗੇ। ਜੇ ਕਿਸੇ ਵੀ ਵੀਰ ਨੇ ਗਰੁੱਪ 'ਚ ਐਡ ਹੋਣਾਗਾ, ਤੁਸੀਂ ਕਮੈਂਟ ਬਾਕਸ 'ਚ ਕਮੈਂਟ ਕਰ ਸਕਦੇ ਹੋ, ਆਪਾਂ ਤੁਹਾਨੂੰ ਗਰੁੱਪ 'ਚ ਐਡ ਕਰ ਦੇਵਾਂਗੇ। ਸੋ ਸਾਰੇ ਵੀਰਾਂ ਦਾ ਇੱਕ ਵਾਰ ਫੇਰ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।